ਭਾਈ ਡਿੰਪੀ ਢਿੱਲੋਂ
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ
ਜਿੰਦਾਬਾਦ, ਜਿੰਦਾਬਾਦ।
ਭਾਈ ਡਿੰਪੀ ਢਿੱਲੋਂ
ਜਿੰਦਾਬਾਦ, ਜਿੰਦਾਬਾਦ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਹਰਦੀਪ ਬਾਈ ਡਿੰਪੀ ਢਿੱਲੋਂ ਅੱਜ ਗਿੱਦੜਬਾਹਾ ਸੀਟ ਜਿੱਤੇ ਆ, ਕਿਵੇਂ ਦੀ ਵਰਕਰਾਂ ਦੇ ਵਿੱਚ ਤੇ ਤੁਹਾਡੇ ਵਿੱਚ ਖੁਸ਼ੀ ਦੀ ਲਹਿਰ ਅੱਜ?
ਬਹੁਤ
ਸਾਰਿਆਂ ਨੂੰ ਬਹੁਤ ਖੁਸ਼ੀ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ ਜੀ?
ਗੁਰਸੇਵਕ ਸਿੰਘ ਹੈ ਜੀ।
ਅੱਛਾ, ਅੱਜ ਕਿੰਨੀ ਖੁਸ਼ੀ ਹੋਈ ਅੱਜ?
ਸਾਨੂੰ ਬਹੁਤ ਖੁਸ਼ੀ ਹੈ ਜੀ।
ਅੱਛਾ ਜੀ।
ਹਾਂਜੀ।
ਅੱਜ ਹਰਦੀਪ ਬਾਈ ਡਿੰਪੀ ਇਤਿਹਾਸਕ ਜਿੱਤ, ਦੋ ਵਾਰੀ ਮੰਨ ਲਓ ਪਿਛਲੀ ਵਾਰੀ ਹਾਰ ਗਏ ਸੀਗੇ, ਪਰ ਐਤਕੀ ਆਮ ਪਾਰਟੀ ਸ਼ਾਮਲ ਹੋ ਕੇ ਕਿੱਡੀ ਕੁ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਤੇ ਤੁਹਾਡੇ ਦੀਪ ਬੱਸ ਸਰਵਿਸ ਦੇ ਵਿੱਚ ਕਿੰਨਾ ਕੁ ਜੋਸ਼ ਅੱਜ ਜਿਹੜੀ ਜਿੱਤ ਦਾ ਹੋਇਆ?
ਹਾਂਜੀ। ਸਾਡੇ ਬਾਈ ਵਰਕਰਾਂ 'ਚ ਬਹੁਤ ਜੋਸ਼ ਹੈ ਬਾਈ।
ਅੱਛਾ ਜੀ।
ਅਸੀਂ ਪਿਛਲੀਆਂ ਦੋ ਇਲੈਕਸ਼ਨਾਂ ਹਾਰਦੇ ਆ ਰਹੇ ਹਾਂ, ਐਤਕੀ ਅਸੀਂ ਜਿੱਤੇ ਹਾਂ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਹੁਣ ਸਾਨੂੰ 500 ਬੰਦੇ ਨੂੰ ਰੁਜ਼ਗਾਰ ਦਿੰਦੇ ਆ ਜੀ।
ਠੀਕ ਹੈ ਜੀ।
ਸਾਡੇ ਤੇ ਇਹੀ ਹੈ ਸਾਰਾ ਕੁਝ। ਇਹ ਗਾਂਹ ਨੂੰ ਜਿੱਤਦੇ ਰਹਿਣਗੇ, ਸਾਡਾ ਕੰਮ ਚੱਲਦਾ ਰਹੂਗਾ।
ਅੱਛਾ।
ਨਹੀਂ ਸਾਡਾ ਸਾਰਾ ਕੰਮ ਠੱਪ ਹੀ ਹੈ ਬਾਈ ਜੀ।
ਅੱਜ ਦੇਖਿਆ ਮੈਂ ਤੁਹਾਡੇ ਆਹ ਹੋਲੀ ਦਾ ਜਿਹੜਾ ਤੁਸੀਂ ਅੱਜ ਮਨਾਈ ਹੈ ਹੋਲੀ, ਮੇਰਾ ਸਹੀ ਮਾਇਨੇ ਤਾਂ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਸਾਡੇ ਵਰਕਰਾਂ 'ਚ ਬਾਈ ਖੁਸ਼ੀ ਦਾ ਕੋਈ ਟਿਕਾਣਾ ਨਹੀਂਗਾ।
ਅੱਛਾ ਜੀ।
ਸਾਰੇ ਵਰਕਰ, ਸਾਰਾ ਸਟਾਫ, ਸਾਰੇ ਅੱਡੇ ਇੰਚਾਰਜ ਬਹੁਤ ਖੁਸ਼ ਆ ਬਾਈ।
ਅੱਛਾ, ਅੱਛਾ।
ਸਾਰੇ ਗਿੱਦੜਬਾਹਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਸਾਰੇ ਸਟਾਫ ਵੱਲੋਂ।
ਅੱਜ ਖੁਸ਼ੀ ਦੇ ਵਿੱਚ ਕੋਈ ਲੱਡੂ?
ਲੱਡੂ ਵੀ ਵੰਡੇ ਬਾਈ।
ਅੱਛਾ ਜੀ।
ਸਾਰਾ ਕੁਝ ਕਰਿਆ ਬਾਈ, ਪਟਾਕੇ ਵੀ ਚਲਾਇਆ ਬਾਈ।
ਤੇ ਡਿੰਪੀ ਢਿੱਲੋਂ ਨੂੰ ਤੁਸੀਂ ਕੀ ਵਧਾਈਆਂ ਦਿਓਗੇ?
ਡਿੰਪੀ ਢਿੱਲੋਂ ਨੂੰ ਤਾਂ ਬਾਈ ਅਸੀਂ ਹੁਣ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਬਾਈ, ਜਿਹੜਾ ਸਾਡਾ ਸਟਾਫ ਸਾਰਾ ਬਠਿੰਡਾ, ਫਰੀਦਕੋਟ, ਅੰਮ੍ਰਿਤਸਰ, ਅਬੋਹਰ, ਸਾਰੇ ਵਰਕਰ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਆ ਬਾਈ।
ਇਹ ਹਨ ਦੀਪ ਬੱਸ ਸਰਵਿਸ ਦੇ ਜਿੰਨੇ ਵੀ ਮੁਲਾਜ਼ਮ ਹੈ, ਉਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਹੈ। ਮੈਂ ਤਾਂ ਕਹੂੰਗਾ ਇਹ ਬੱਸ ਦੇ ਮੂਹਰੇ ਅੱਜ ਖੜ੍ਹ ਕੇ ਬਠਿੰਡਾ ਬੱਸ ਸਟੈਂਡ ਦੇ ਅੱਡੇ ਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਹੈ ਇਹਨਾਂ ਦੇ ਵਿੱਚ। ਤੇ ਹਰਦੀਪ ਬਾਈ ਡਿੰਪੀ ਢਿੱਲੋਂ ਅੱਜ ਗਿੱਦੜਬਾਹਾ ਤੋਂ ਆ ਜਿੱਤੇ ਆ, ਬਹੁਤ ਵੱਡੀ ਲੀਡ ਨਾਲ ਜਿੱਤੇ ਆ। ਅੱਜ ਖੁਸ਼ੀ ਦੀ ਲਹਿਰ ਹੈ।
ਜਿੰਦਾਬਾਦ।
ਭਾਈ ਡਿੰਪੀ ਢਿੱਲੋਂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਾਈ ਡਿੰਪੀ ਢਿੱਲੋਂ ਜਿੰਦਾਬਾਦ!